ਪ੍ਰੀਤ, ਤੂੰ ਕਿਵੇਂ ਕੱਢਦੀ ਵੇ?
ਆ ਦੇਖੀ ਕਾਲੇ।
ਕਿਵੇਂ ਵੱਜਦੀ ਆ?
ਮੇਰੀ ਵੀਡੀਓ ਬਣਾ ਦੋ, ਮੇਰੀ ਵੀਡੀਓ ਬਣਾ, ਮੇਰੀ ਵੀਡੀਓ ਬਣਾ।
ਆ ਉੱਤੋਂ ਤੇਰੇ ਤਾਂ ਗੋਲਾ ਬਾਹਲਾ ਵੱਡਾ ਗਾ।
ਜਿਹੜਾ ਬੰਦਾ ਆ ਚਲਾਉਂਦਾ ਨਾ, ਉਹ ਆਹੀ ਚਲਾਊ।
ਓਏ, ਇਹ ਚ ਕਿੰਨੀ ਅੱਗ ਨਿਕਲੀ ਆ।
ਐਂ ਨਿਕਲਦੀ ਆ ਭੈਣੇ। ਓਏ ਆ ਦੋ ਦੋ ਤਾਂ ਨਾ ਰੱਖ ਲਈ ਮੇਰੀ ਖਾਤਰ, ਮੈਂ ਪੈਸੇ ਲੈ ਕੇ ਆਇਆ ਸਪੈਸ਼ਲ।
ਕਿਉਂ?
ਆ ਘੈਂਟ ਆ ਓਏ।
ਦੇਖ, ਦੋਨੇ ਜਣੇ ਕੰਬੋ ਕਰਕੇ ਚਲਾਉਣੇ ਆ।
ਗਗਨ, ਗਗਨ।
ਕਾਲੇ ਕਿੱਧਰ ਚਲਾਈ ਜਾਂਦੀ ਆ? ਹਾਂ, ਛੱਡ ਦੇ, ਛੱਡ ਦੇ, ਛੱਡ ਦੇ, ਛੱਡ ਦੇ ਓਏ, ਆ ਛੱਡ ਦੇ। ਓ ਤੇਰੀ ਵੀ ਆਹ ਘੈਂਟ ਆ। ਹਾਏ ਹਾਏ ਹਾਏ, ਜੋਤ ਦੇ ਉੱਤੇ ਮਾਰਤੀ ਓਏ। ਇਸ ਬਾਜੀ।
ਪ੍ਰਦੀਪ, ਸਿੱਧੀ ਸਾਡਾ ਬੋਤਲ ਪਈ ਆ ਤਾਂ।
ਪ੍ਰਦੀਪ, ਸਿੱਧੀ ਛੱਡ ਦੇ।
ਕਾਈ ਬੋਤਲ ਪਈ ਆ ਪੁੱਤ, ਇੱਥੇ ਬੋਤਲ ਫੜਾ ਦੇ।
ਜਦ ਮੇਰੇ ਉੱਤੇ ਨਾ ਸਿੱਟੀ।
ਬੋਤਲ ਚ ਪਾ ਕੇ ਪਾਓ, ਲਾਓ।
ਓਏ ਓਏ ਯਾਰ, ਦੋ ਤੇਰੀਆਂ ਬੇਕਾਰ ਨੇ ਹੈਗੀ।
ਉਹ ਤੇਰੀ ਭੈਣ ਉਹ ਤੈਨੂੰ ਆਉਂਦੇ ਨੇ।
ਜੋਤ, ਉਧਰ ਨੂੰ ਚਲਾ।
ਓਏ, ਇਹ ਤਾਂ ਗੋਲਾ ਨਹੀਂ ਹੈਗਾ।
ਨਾ ਨਾ, ਚਾਹੇ ਨਾ ਲੱਖ ਹੋਵੇ ਭਰਾਵਾ।
ਹਾਏ, ਪ੍ਰਦੀਪ ਮਰਵਾਊ ਕਿਸੇ ਨੂੰ।
ਕੰਨ ਬੰਦ ਕਰ ਲੋ।
ਊ, ਕੀ ਹੋ ਗਿਆ?
ਬੰਬ ਤਾਂ ਕਿਸੇ ਦੇ ਵੱਸ ਨਹੀਂ।
ਆ ਸੋਹਣਾ ਸੀਗਾ ਵੇ। ਉੱਤਮ, ਤੂੰ ਕਿੱਡਾ ਕੁ ਬੰਬ ਚਲਾਇਆ ਆ?
ਇਹ ਚੱਲੇ ਨਹੀਂ ਇਹਦਾ।
ਹਾਏ, ਆ ਕੀ ਆ ਜਿਹੜਾ ਮੈਂ ਛੱਡਤਾ?
ਹਾਏ, ਕਾਲੇ, ਕਾਲੇ, ਉਹ ਤਾਂ ਉੱਤਮ ਵਾਲਾ ਸੀ ਵੱਡਾ ਸਾਰਾ।
ਆਹ ਤੂੰ ਕਿੱਡਾ ਜੱਦਿਆ
ਕਾਲੇ, ਹਾਏ ਪ੍ਰਦੀਪ, ਤੂੰ ਤਾਂ ਆਪਦੇ ਹੀ ਵਿਚਾਰੇ ਦੀ ਦਾੜੀ।
ਆਪਣਾ ਮੇਰੇ ਦਰਦ ਕਿੱਥੇ ਆਉਣਾ?
ਹਾਏ, ਆ ਨਿਸ਼ਾਨਾ ਸਹੀ ਸੀ।
ਓਏ
ਪ੍ਰਦੀਪਾ।
ਗਗਨ,
ਪ੍ਰਦੀਪ
ਆਪ ਕਿਹੜਾ ਯਾਰ ਉਹੀ ਹੋਊਗੀ
ਓਏ
ਓਏ, ਉਹ ਤਾਂ ਉਹੀ ਚਲੀ ਗਈ ਜੋਦਾ,
ਭੈਣ।
ਅਰੇ ਨਹੀਂ, ਬੋਤਲ ਚ ਪਾ ਲਾ।
ਕੋਈ ਚੱਕਰ ਨਹੀਂ।
ਬੋਤਲ ਚ ਪਾ ਲਾ ਪੁੱਤ, ਆ ਪਈ ਆ ਬੋਤਲ ਰਸੋਈ ਚ।
ਪ੍ਰਦੀਪ ਉਹੀ ਫਿੱਸ ਜੇ ਕਰ ਗਈ।
ਚਲਾ ਚਲੂ ਕੇ ਸਾਰੇ ਇਹਨਾਂ ਬੁੱਧੂ ਨੇ।
ਚੱਲ ਲਾ ਦੇ, ਲਾ ਦੇ, ਲਾ ਦੇ।
ਪਤਾ ਨਹੀਂ ਕੀ ਇਹ ਤਾਂ ਮੁਰਗੇ ਬੰਬ ਚਲਾਉਣੀ।
ਹਾਏ ਗਾਇਸ, ਵੀਰੇ ਆ ਕੀ?
ਹਾਏ ਗਾਇਜ਼ ਵੀਰੇ, ਨਿਕਲੂਗੀ ਪਿੱਛੋਂ ਇਹਦਾ ਤਾਂ ਸਿਰ।
ਨਹੀਂ ਨਹੀਂ, ਜਾਊ ਇਹ ਉੱਤੇ।
ਹਾਏ ਹਾਏ,
ਗਗਨ, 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 ਗਗਨ,
ਮੁੰਡਾ ਜੋਤ ਬੰਬ ਦਾ ਨਹੀਂ। ਹਾਏ, ਕਿੱਡਾ ਬੰਬ ਲਈ ਬੈਠਾ ਵਾ।
ਦੇਖ ਓਏ।
ਇਹ ਕੀ ਸੀਗਾ ਮੈਂ
ਜੋ ਤਾਂ ਮੈਂ ਫਿੱਟ ਕਰ ਗਿਆ। ਆਹ ਲੈ, ਪੈ ਗਏ।
ਵੇ? ਹਾਂ, ਪੈ ਗਏ।
ਹਾਏ, ਉਹਨਾਂ ਦੇ ਘਰੇ ਪੈ ਗਏ ਡੰਗਰ।
ਹਾਏ ਜੋਤ, ਉਹਨਾਂ ਦੇ ਘਰੇ ਪੈ ਗਏ।
ਇੱਧਰ ਹੁਣ ਆਪਣੇ ਪੈਣਗੇ।
ਖੜ ਜਾ ਜੋਤ, ਹੋਰ ਨਾ ਸਿੱਟੀ। ਜੋਤ, ਟਰੈਕਟਰ ਨੂੰ ਲਵਾਏਗਾ ਤੂੰ।
ਬਾਹਰ ਕਿਵੇਂ ਚੱਲਦਾ?
ਹਾਂ।
ਉਹ ਨਹੀਂ, ਇਹ ਕਿਹੜਾ ਪੜਾਕੇ
ਮਰਵਾਉਣਾ ਮੈਨੂੰ, ਮਰਨੇ ਹੋ।
ਆ ਫੇਰ ਭਜਾਤਾ ਯਾਰ ਤੈਂ।
ਨੇ।
ਚੁੱਪ ਹੋ ਗਿਆ, ਮੈਂ ਤਾਂ ਮੁਰਗਾ ਬੰਬ ਨਹੀਂ ਖੁੱਲਿਆ ਹੋਰ ਕੁਛ।
ਕਾਲੇ, ਹਾਏ, ਕਾਲੇ ਵਾਲੀ ਨਿਕਲਦੀ ਆ ਸੀਟੀ ਮਾਰ ਕੇ।
ਉਹ ਕੁੱਤੇ ਕਾਲੇ ਆ ਅੱਗ ਲੱਗਦੀ।
ਕਾਲੇ ਵਾਲੀ ਸੀਟੀ ਮਾਰ ਕੇ ਨਿਕਲਦੀ ਆ।
ਕਾਲੇ ਜੀਵਨ ਨੂੰ ਅੱਗ ਲੱਗ।
ਹਾਏ, ਉੱਤਮ ਕਿੱਡਾ ਬੰਬ ਚਲਾਉਂਦਾ ਮੁੰਡਾ, ਮਰਨਾ ਤੂੰ, ਏਡੇ ਬੰਬ ਚਲਾਈਏ ਨਾ।
ਐਡਾ ਵਾ ਤਾਂ ਮੈਂ ਇਹਨੂੰ ਪ੍ਰਦੀਪ ਦੇ ਹੱਥ 'ਚ ਨਿਕਲ ਗਈ।
ਪ੍ਰਦੀਪ, ਤੇਰੇ ਤਾਂ ਹੱਥ ਹੀ ਟੁੱਟੀ।
ਨਹੀਂ, ਇਹਦੇ ਹੱਥ 'ਚ ਨਿਕਲੀ ਆ।
ਜਦ ਭਾਈ ਗੋਲਾ ਤਾਂ ਨਹੀਂ।
ਕੁਛ ਨਹੀਂ ਕਹਿਣਾ। ਉਹ ਚੱਲ ਵੀ ਭਾਈ, ਉੱਥੇ ਜਾਣਾ ਕੱਢ ਯਾਰ।
ਹਾਏ,
ਇਹ ਜੋਧ ਵਾਂਗੂ ਕਰਦੀ ਆ ਪਟਕ ਪਟਕ।
ਜੋ ਤਾਰ ਸੀਗੀ, ਤੂੰ ਤਾਂ ਤਾਰ ਕੋਲ ਹੀ ਚਲਾਤੀ, ਤਾਰ ਕੋਲ ਹੀ ਚਲਾਤੀ ਵੇ।
ਆ ਤਾਂ ਉੱਤਮ ਵਾਲੀ ਆ, ਇਹ ਤਾਂ ਉੱਤਮ ਵਾਲਾ ਟ੍ਰੇਨਰ ਆ।
ਐ ਜੇ ਕਰਦੀ ਹੋ।
ਓ ਕਾਲੇ ਕਾਲੇ ਵਾਲੀ ਨਿਕਲਦੀ ਪਰ ਜੇ ਥੱਲੇ ਸੱਟ ਹੋਏ।
ਚੱਕੋ।
ਇਹ ਪਰੇ ਹਟ ਮਾੜਾ ਜਿਹਾ, ਤੈਨੂੰ ਕੱਟ ਕੇ ਦਿਖਾਵਾਂ।
ਪ੍ਰਦੀਪ ਤੇ ਹੱਦ ਕਰਦਾ। ਹਾਏ, ਮਰਨੇ ਹੋ ਮੇਰੇ ਤੋਂ ਬਾਲ ਬਚਾ ਦੇ।
ਆਪਾਂ ਕਿਹੜਾ ਜਾਣ ਕੇ ਛੱਡਦੇ ਤਾਂ ਜਾਂਦੀ।
ਆ ਪਿਆ ਕੱਪ ਦੇ ਵਿੱਚ ਪਾਣੀ ਪਿਆ ਸੀ ਨਹੀਂ ਗਗਨ ਲੈ ਦੁੱਧ।
ਹੈਲੋ ਗਾਇਸ ਵੀਰੇ।
ਮੂੰਹ ਵੀ ਨਹੀਂ ਧੋਤਾ ਉਹਨਾਂ ਦੇ, ਘਰੇ ਜਾ ਕੇ ਮੂੰਹ ਧੋਤਾ, ਸਵੇਰ ਦਾ ਬਣਿਆ ਹੋਇਆ।
ਹਾਂ।
ਦੁੱਧ ਫੜ ਖਾਦਾ। ਅੱਛਾ।
ਆਏ ਨਹੀਂ ਅੱਜ, ਉਹ ਗਾਲਾਂ ਕੱਢੂ ਮੈਨੂੰ, ਲੈ ਕੇ ਨਹੀਂ।
ਨਹੀਂ
ਤੂੰ ਪਕੌੜੇ ਤਾਂ ਲੈ ਆਉਂਦਾ ਪੁੱਤ।
ਪਕੌੜੇ ਦਾ ਲੱਗ ਗਿਆ।
ਮੰਮੀ ਖੱਟੀ। ਓਏ ਅਸੀਂ ਆਉਣ ਲੱਗੇ ਜੀ ਓਏ ਪਕੌੜੇ ਲੈਣ।
ਪਕੌੜੇ ਤਾਂ ਲਿਆਂਦਾ ਫਿਰ ਤੂੰ।
ਮੈਂ ਤੇ ਉੱਤਮ ਉੱਥੋਂ ਦੀ ਲੰਘੇ ਦੋ ਵਾਰੀ
ਆ ਪਕੌੜਾ।
ਪਕੌੜਾ ਤਿਆਰ ਹੋ ਗਿਆ ਸੀ, ਤੁਸੀਂ ਆਏ ਨਹੀਂ।
ਗੇਟਾਂ 'ਤੇ ਬੈਠੇ ਜੀ।
ਮੈਨੂੰ ਬਾਅਦ ਚੋਂ ਦੱਸਿਆ ਇਹਨਾਂ ਨੇ, ਨਹੀਂ ਮੈਂ ਲੈ ਕੇ ਆਉਣਾ।
ਗੋਲੇ ਦੁੱਧ।
ਹੁਣ ਕਿਹੜਾ ਜੀ ਬਾਗੇ ਹੁਣ ਲਈ ਨਾ ਹੁਣ ਲੈ, ਹੁਣ ਕਿਹੜਾ ਜੀ ਚਲੇ ਗਏ ਕਿਉਂ ਵੀ ਸਵੇਰੇ ਜਾਣਾ ਸੀ ਤਾਂ।
ਸਵੇਰੇ ਲਿਆਵਾਂਗੇ, ਹੁਣ ਤਾਂ ਪੈਕ ਹੋ ਗਿਆ, ਸਵੇਰੇ ਲਿਆਵਾਂਗੇ।
ਧੰਨਵਾਦ।
ਗੋਲੇ ਦੁੱਧ।
ਨਾ ਆਉਣੀ।
ਹਾਏ, ਤੀਜੀ ਗੁਲਾਬ ਜਾਮਣ ਖਾ ਗਿਆ ਮੁੜ।
ਨਹੀਂ ਨਹੀਂ, ਦੂਜੀ ਆ।
ਮੋਟਾਪਾ ਦੇਖ ਲੈ ਤੇਰਾ, ਰੱਖ ਦੇ ਡੱਬੇ 'ਚ।
ਲੈ
ਹਾਏ ਕੁੱਤਾ।
ਤਾਈ ਹੁੰਦੀ ਮੇਰੀ ਜੀ
ਆ ਤਾਂ ਦੇ ਦੋ ਪਾਣੀ ਜੀ। ਅਸੀਂ ਵੀ ਕੋਣ ਦੱਸ ਦਾਂਗੇ ਵੀ ਕੋਨੇ ਦੇ।
ਭਾਈ, ਉਹੀ ਪਤਲੇ ਜਿਹੇ ਹੋ ਗਏ ਜੀ ਤੁਸੀਂ।
ਨਾ 92 ਕਿਲੋ, 94 ਕਿਲੋ ਭਾਰ ਹੈ।
ਉਹ ਉਹਦੇ ਵਿੱਚ 94 ਦਾ ਉਹ ਚ ਜੀ, ਉਹਦੇ ਚ
94 99 ਮੇਰੇ ਪਿਆ,
94 ਹੋਣਾ।
ਕਿੰਨੀ ਸੀ
99 ਮੇਰੇ, 99 ਆਈ, 99 90 ਆ।
ਓਏ ਚਰਬੀ ਖਾ, ਉਹ ਫਾਲਤੂ ਉਹ ਚੀਜ਼ ਖਤਮ ਹੋ ਗਈ।
ਚਰਬੀ ਖਾ ਗਏ ਭਾਈ। ਆ ਦੇਖੀ ਚਰਬੀ।
94 ਕਿਲੋ ਭਾਰ ਹੈ। ਉੱਥੇ ਵੀ ਨਹੀਂ ਸੀ, 92 ਹੋਊਗਾ ਉੱਥੇ।
ਥੋੜਾ ਹੀ ਆ।
104 5 ਕਿਲੋ ਦਾ ਮੇਰਾ,
ਫਿਰ ਤਾਂ ਚਬਾ ਵਾਧੂ ਇੰਨਾ ਭਾਰ।
ਇੰਨਾ ਤੇਰੇ ਬਾਜੀ ਚ 94 ਕਿਲੋ ਆ।
ਮੇਰੇ ਚ 104 5 ਕਿਲੋ ਆ ਬਈ।
ਫਿਰ ਤੂੰ ਤਾਂ ਹੈਗਾ ਹੀ ਬਲਡੋਜ਼ਰ ਆ ਹੁਣ।
ਫਿਰ ਤੂੰ ਤੋਲਣਾ ਹੈ?
ਲੈ ਫੋਨ ਕਿੱਥੇ? ਤੂੰ ਤਾਂ ਆਪਣਾ ਫੋਨ ਲਈ ਬੈਠਾ।
ਤੋਲਦਾ ਹੀ ਮੈਂ ਤਾਂ ਨੱਤਨ ਤੋਂ ਤੋਲਦਾ।
ਮੇਰਾ ਇੰਨਾ ਗਾ, ਮੈਂ ਤੋਲਣਾ ਹੈ? ਮੇਰਾ ਹੱਡਾਂ ਦਾ ਭਾਰ ਹੈ।
ਇਹ ਉੱਤਮ ਕਿਹਦੇ ਕੋਲ ਜਾਂਦਾ?
ਉਹ ਲੈ ਕੇ ਆਉਣਾ ਜੀ, ਕੰਡਾ ਲੈ ਕੇ ਆਉਣਾ।
ਚੱਕ ਮੈਂ ਦੱਸ ਦਿੰਦੀ ਹਾਂ ਤੂੰ।
ਕਿਹੜਾ?
ਤੋਲਣ ਵਾਲਾ ਲੈ ਜਾ, ਅਸੀਂ ਮੰਗਾਇਆ ਹੋਇਆ ਲਿਆ ਉਹਨੂੰ।
ਅੱਜ ਤਾਂ ਮੰਗਾਇਆ ਹੋਇਆ ਆਨਲਾਈਨ, ਆਨਲਾਈਨ ਮੰਗਾਇਆ ਹੋਇਆ।
ਨਾ ਨਾ, ਆਨਲਾਈਨ ਨਹੀਂ, ਲੁਧਿਆਣਾ ਲਿਆਵਾਂਗੇ।
ਜਿਹੜਾ ਅਸੀਂ ਮੰਗਾਇਆ ਹੋਇਆ ਮੰਗਾ, ਬਹੁਤ ਸੋਹਣਾ ਗਾ।
ਉਹ ਸੂਈ ਵਾਲਾ ਮੰਗਾਇਆ ਹੋਇਆ, ਨੰਬਰਾਂ ਵਾਲਾ।
ਉਹ ਯਾਰ ਆਪਾਂ ਤਾਂ ਵਜਨ ਦੀ ਖਾਤਰ ਚਾਹੀਦਾ, ਆਪਾਂ ਗੱਟਿਆਂ ਦਾ ਵਜਨ ਕਰਨਾ।
ਅਸੀਂ ਵੀ ਵਜਨ ਦੀ ਖਾਤਰ ਹੀ ਲਿਆਂਦਾ।
ਇਹ ਤਾਂ ਦੂਜਾ ਲਿਆਉਣਗੇ।
ਅਸੀਂ ਗੱਟਿਆਂ ਦਾ ਵਜਨ ਕਰਨਾ।
ਓਕੇ, ਅਸੀਂ ਬੰਦਿਆਂ ਦੇ ਵਜਨ ਵਾਸਤੇ।
ਨਹੀਂ ਨਹੀਂ, ਬੰਦਿਆਂ ਵਾਲਾ ਨਹੀਂ ਚਾਹੀਦਾ
ਗਗਨ ਉਹਨਾਂ ਨੇ ਵੀਡੀਓ
ਅੱਜ ਦੇਖੀ ਮੇਰਾ ਕਲੋਲ ਹੋ ਗਈ। ਮੈਂ ਉਹਨਾਂ ਦੇ ਬੈਠਾ, ਮੈਂ ਤਾਂ ਰਾਖੀ ਕਰਦਾ ਕਰਦਾ ਬੈਠਾ ਬੈਠਾ ਆਇਆ ਬੈਠਾ, ਮੈਂ ਬੈਠਾ ਆਇਆ, ਮੈਂ ਸੌ ਗਿਆ।
ਹੂੰ।
ਆ ਕੇ ਮੈਨੂੰ ਵੀਡੀਓ ਬਣਾ ਕੇ ਕਹਿੰਦੇ ਆਹ ਬੰਦਾ ਰਾਖੀ ਲਈ ਬੈਠਾ ਜੀ, ਸੁੱਤਾ ਪਿਆ, ਇਹ ਕਰੂ ਕਹਿੰਦਾ ਰਾਖੀ ਮਠਿਆਈ ਦੀ।
ਬਾਈ। ਰਾਖੀ ਮਠਿਆਈ ਵਾਲੇ ਕਮਰੇ 'ਚ ਤਾਂ ਜੋਤ ਹੀ ਕਰ ਸਕਦਾ, ਦੇਖ ਕੱਲਾ।
ਮੈਂ ਬੈਠਾ ਜੀ ਉੱਥੇ।
ਹਾਂ, ਤੇਰੀ ਹੋਣੀ ਚਾਹੀਦੀ ਹੈ ਜਦੋਂ।
ਬਾਈ ਦੇਖ, ਮੈਂ ਕਰ ਸਕਦਾ, ਮੈਂ ਦੋ ਭਾਂਤੀ ਮਠਿਆਈ ਸਾਂਭੀ ਆਪਣੇ ਵਿਆਹ 'ਚ, ਮੇਰੇ ਸਾਲ ਦੀ ਲੱਗੀ ਹੀ ਨਹੀਂ ਹੈਗੀ। ਦੇਖ ਲੈ, ਉੱਕਣੀ ਟਰੇ ਉਹ ਕੀਤੀ ਆ ਉਹ ਉੱਕਣੀ।
6-7 ਟਰੇਆਂ ਬਚ ਗਈ ਹਨ।
6-7 ਦੀ ਕੀ ਜੀ ਅਸੀਂ ਲਾ ਉਹ ਦੋ ਰੰਗੀ ਬਰਫੀ ਦੀ ਕੱਢੀ।
ਕਿੰਨੇ ਮੰਗੇ ਸੀ?
ਉਹ ਮੈਂ ਤੇ ਕਹਿ ਕਹਿੰਦੇ ਡੱਬਿਆਂ 'ਚ ਹੀ ਪਾਈ ਆ, ਉਦੋਂ ਮੁੜ
ਕਿਹੜੀ ਓਏ?
ਅੱਛਾ, ਉਹ ਉਦੋਂ, ਅੱਛਾ ਅੱਛਾ।
ਕੇ ਸਾਂਭਦੀ।
ਬਾਈ, ਉਹ ਬਰਫੀ ਬਾਹਲੀ ਸਿਰਾ ਸੀ, ਦੋ ਰੰਗੀ ਯਾਰ।
ਬਾਲੀ ਸਿਰਾ ਸੀ ਬਾਈ ਉਹ, ਜਿਹੜੇ ਜਿਹੜੇ ਖਾ ਲਈ ਉਹਦੇ ਵਰਗਾ ਦੁੱਖ ਨਹੀਂ ਹੈਗਾ ਕੋਈ।
ਇਹਦਾ ਸੋਹਣੀ ਬਹੁਤ ਨੇਗੇ। ਮਾਰਨਿੰਗ ਦਾ ਟਾਈਮ ਹੋ ਗਿਆ ਜੀ, ਆਪਾਂ ਆਏ ਹੋਏ ਆਪਦੇ ਪੇਕੇ ਪਿੰਡ। ਸਵੇਰ ਦਾ ਟਾਈਮ ਹੋ ਗਿਆ, ਉੱਠ ਗਏ ਸੀ ਆਪਾਂ, 8:30 ਵਜੇ ਹੋ ਗਿਆ ਟਾਈਮ। ਤੇ ਆਹ ਦੇਖੋ, ਇਹਨਾਂ ਦੇ ਨਾ ਗਾਵਾਂ ਸੂਈਆਂ ਨੇ, ਇੱਕ ਨੇ ਬੱਚਾ ਦਿੱਤਾ, ਇੱਕ ਨੇ ਬੱਚੀ ਦਿੱਤੀ ਹੈ। ਆਹ ਵਾਲਾ ਬੱਚਾ ਤੇ ਆਹ ਵਾਲੀ ਬੱਚੀ ਇੱਕੋ ਜਿਹੇ ਨੇ ਦੋਨੇ ਜਾਣੇ। ਓਏ ਆਏ, ਕਿੰਨਾ ਸੋਹਣਾ ਆਹ ਵਾਲਾ, ਕਿੰਨਾ ਸੋਹਣਾ ਗਾ। ਆਹ ਵਾਲੀ ਹੈਗੀ ਬੱਚੀ।
ਮੈਂ ਵੀਡੀਓ ਦੇ ਮਾਧਿਅਮ ਰਾਹੀਂ ਦੱਸਣਾ ਚਾਹਣਾ, ਅਸੀਂ ਬੱਕਰਾ ਸੇਲ ਤੇ ਲਾਇਆ ਹੋਇਆ ਜੀ।
ਕਿੱਥੇ ਆ ਬੱਕਰਾ?
ਇਹ ਭੱਜਿਆ ਜਾਂਦਾ, ਖੁਰਲੀ ਕਰ ਜਾਂਦਾ।
ਇੱਥੇ ਸਾਡੇ ਬੱਕਰਾ ਵੀ ਆ ਇੱਕ, ਸਾਡੇ ਕਬੂਤਰ ਵੀ ਆ, ਸਾਡੇ ਮੁਰਗੇ ਵੀ ਆ ਬਹੁਤ। ਹਾਏ ਓਏ ਹੋਏ, ਤਕੜਾ ਹੋ ਰਿਹਾ ਵੀ ਹੈ ਨਾ। ਕੱਦ ਤਾਂ ਬਹੁਤ ਆ ਬੱਕਰੇ ਦਾ ਹਨਾ। ਇਹ ਬੱਕਰਾ ਅਸੀਂ ਛੋਟਾ ਜਿਹਾ ਮੇਮਣਾ ਲਿਆਂਦਾ ਸੀ ਤੇ ਇਹਨੂੰ ਘਰੇ ਪਾਲਿਆ। ਹਾਂਜੀ ਜੋਤ ਸਾਹਿਬ ਜੀ, ਸਵੇਰ ਦਾ ਟਾਈਮ ਆ ਤੇ ਧੁੰਦ ਹੈਗੀ ਆ ਹਜੇ, ਧੁੰਦ ਬਹੁਤ ਹੋ ਰਹੀ ਹੈ, ਪਰ ਕੈਮਰੇ 'ਚ ਨਹੀਂ ਦਿੰਦੀ ਹੈਗੀ। ਮੱਝਾਂ ਆਪਣੀਆਂ ਬਾਹਰ ਕੱਢਤੀਆਂ ਸਾਰੀਆਂ ਅਸੀਂ। ਇੱਥੇ ਸਾਡਾ ਕੱਚਾ ਥਾਂ ਗਾ ਸੀ, ਸਾਰੀਆਂ ਮੱਝਾਂ ਨਾ ਦਿਨੇ ਇੱਥੇ ਹੀ ਹੁੰਦੀਆਂ ਨੇ ਕੱਚੇ ਥਾਂ ਦੇ ਵਿੱਚ। ਮੱਝਾਂ ਸਾਡੀਆਂ ਬਾਹਰ ਨਿਕਲ ਗਈਆਂ, ਹੁਣ ਤਾਂ ਘਟ ਗਈਆਂ, ਪਹਿਲਾਂ ਸਾਡੇ ਬਹੁਤ ਮੱਝਾਂ ਹੁੰਦੀਆਂ ਸੀ। ਇੱਧਰ ਸਾਡੇ ਤੂੜੀ ਨੀਰੇ ਵਾਲਾ ਕਹਿੰਦੇ ਆ ਜਿਹਨੂੰ ਪੰਜਾਬੀ ਦੇ। ਇੱਧਰ ਮੁਰਗੇ ਤਾੜੇ ਹੋਏ ਆ। ਇਹ ਹੈਗਾ ਮੁਰਗਿਆਂ ਦਾ ਖੁੱਡਾ। ਉੱਪਰ ਆਂਟੀ ਮੱਝਾਂ ਵਾਲਾ ਸੁੰਬਰੀ ਜਾਂਦੀ ਆ, ਮੱਝਾਂ ਵਾਲੇ ਘਰ ਦੀ ਜਿਹੜੀ ਸਫਾਈ ਹੋ ਰਹੀ ਹੈ ਇੱਧਰ।
ਉਹ ਸਾਡੇ ਇੱਕ ਸੰਦੂਕ ਪਿਆ, ਸੰਦੂਕ ਦੇ ਵਿੱਚ ਕੀ ਆ?
ਕਬੂਤਰ ਨਹੀਂ ਦਿਖਾ ਦੇ।
ਸੰਦੂਕ ਦੇ ਵਿੱਚ ਸਾਡੇ ਕਬੂਤਰ ਤਾੜੇ ਹੋਏ ਨੇ। ਇਹ ਪੁਰਾਣਾ ਸੰਦੂਕ ਤਾਂ ਹੋਰ ਵੀ ਆ ਸਾਡੇ ਇੱਕ ਪੜਦਾਦੀ ਦਾ। ਇਹ ਕਿਹਦਾ ਸੀਗਾ?
ਉੱਪਰ ਦਾਦੀ ਦੀ ਵੀ ਸੱਸ ਦਾ ਸੀ।
ਆਹ ਦੇਖ ਲਓ, ਇਹਦੇ ਵਿੱਚ ਸਾਡੇ ਸੰਦੂਕ 'ਚ ਸਾਡੇ ਕਬੂਤਰ ਤਾੜੇ ਹੋਏ ਨੇ।
ਤੂੰ ਇੱਥੇ ਬੈਠਣਾ ਨਹੀਂ, ਵਿੱਚ ਆ ਜਾਏਂਗੀ।
ਆ ਸਾਰਾ ਮੱਝਾਂ ਵਾਲਾ ਇੱਧਰ।
ਇਹ ਇੱਧਰ ਨੂੰ ਆ ਜੀ।
ਉਹ ਸਾਡੇ ਇੱਕ ਵੱਡੀ ਸਾਰੀ ਖੇਲ ਬਣਾਈ ਹੋਈ ਆ ਪਸ਼ੂਆਂ ਵਾਸਤੇ,
ਕੁੜੀਆਂ ਨੂੰ ਖਾਣੇ ਵੀ ਤਾਂ ਮੈਂ ਸਾਫ਼ ਕਰ ਦਾਂਗੇ ਮਾੜਾ ਜਿਹਾ।
ਦਿਖਾਉਂਗੀ।
ਦੁੱਧ ਫੋਨ ਕਰਦੀ ਹਾਂ।
ਆ ਲੱਗੇ ਥੋੜੇ ਬੂਟੇ ਤੁਲਸੀ, ਤੁਲਸੀ ਦਾ ਫੁੱਲ ਹੀ ਲੱਗੀ ਪਈ ਆ ਹਨਾ।
ਆਉਂਦਾ ਹੀ ਲਗਾ।
ਕੜਾਉਂਦਾ ਆ ਕੀ ਲਾ ਰੱਖਿਆ ਥੱਲੇ ਖੱਡ ਜੀ ਪੱਟ ਕੇ। ਆ ਲੱਗੇ ਹੋਏ ਆ ਕੜਾਉਂਦੇ,
ਦਾ ਬੂਟਾ ਲਾਇਆ ਵਾ ਇੱਕ।
ਕੋਈ ਕੜਾਉਂਦਾ ਹੀ ਨਹੀਂ ਦੀਦਾ। ਹੋ ਸੀਗੇ, ਉਹ ਵੀ ਸੀਗੇ, ਹਾਂ
ਇੱਧਰ ਦੇ ਪਾਸੇ ਨੇ, ਇੱਧਰ ਗਗਨ, ਇੱਧਰ ਦੇ ਵਾਲੇ ਨੇ।
ਆ ਸੀਗੇ ਕੜਾਉਂਦੇ।
ਹਾਂ, ਇੱਧਰ ਵੀ ਵਾਲੇ ਨੇ।
ਚਾਰ ਪੈਂਦਾ ਇਹਨਾਂ ਦਾ।
ਉਹ ਮਗਰਲੇ ਪਾਸੇ ਵਾਲੇ ਲੱਗੇ ਨੇ।
ਮੂਹਰੋਂ ਤੋੜ ਲੈ। ਆ ਹੈਗਾ ਆਪਣੇ ਹਾਰਾ, ਹਾਰੇ ਦੇ ਵਿੱਚ ਧਰ ਦਿੰਦੇ ਆ ਦੁੱਧ, ਦਾਲ, ਲੇਟੀ, ਸਾਰਾ ਕੁਛ। ਧੁੱਪ ਖਬਰ ਕਦੋਂ ਨਿਕਲੂਗੀ।
ਸਾਰੇ ਘਰ ਦੀ ਬਣਾਈ ਜਾਂਦੀ ਆ ਤੂੰ ਗਗਨ, ਆਹ ਵਿੱਚ ਹੀ ਪਾ ਸਾਰਾ ਕੁਛ
ਕੀ
ਸਮਾਨ, ਵਿੱਚ ਹੀ ਅੰਡੇ ਆ ਪਤਾ ਕੋਈ।
ਹੋਰ ਆਪਾਂ ਹੁਣ ਚਾਹ ਚੂ ਪੀ ਕੇ ਜਾਵਾਂਗੇ, ਤੁਰਾਂਗੇ। ਇੱਕ ਧੁੰਦ ਦੀ ਵੇਟ ਕਰੀ ਜਾਂਦੇ ਆ ਵੀ ਧੁੰਦ ਮਾੜੀ ਮੋਟੀ ਘਟੇ ਤੇ ਆਪਾਂ ਜਾਈਏ ਫਿਰ, ਕਿਉਂਕਿ ਜਾ ਕੇ ਬਹੁਤ ਤਿਆਰੀਆਂ ਕਰਨੀਆਂ ਨੇ। ਅੱਜ ਤਰੀਕ ਹੋ ਗਈ 16 ਹੋ ਗਈ ਹੈ ਨਾ, ਅੱਜ ਤਰੀਕ 16 ਹੋ ਗਈ। ਕੱਲ ਆਪਾਂ 15 ਤਰੀਕ ਨੂੰ ਇੱਥੇ ਰਾਤ ਨੂੰ 7 ਵਜੇ ਪਹੁੰਚੇ ਸੀ, 7:30 ਵਜੇ ਤੁਰ ਪਏ ਸੀ। ਪਹਿਲਾਂ ਤਾਂ ਆਪਾਂ ਜਦੋਂ ਤੁਰੇ ਤਾਂ ਆਪਾਂ ਰਸਤੇ 'ਚ ਮੁੜੇ ਆਏ, ਕਿਉਂਕਿ ਅੱਗੇ ਕੁਛ ਨਹੀਂ ਸੀ ਦੀਂਦਾ, ਇੰਨੀ ਜ਼ਿਆਦਾ ਧੁੰਦ ਸੀਗੀ। ਤੇ ਫਿਰ ਆਪਾਂ ਸੋਚਿਆ ਵੀ ਨਾ ਰਿਸਕ ਨਹੀਂ ਲੈਂਦੇ, ਵੀ ਸਵੇਰੇ ਚਲੇ ਜਾਵਾਂਗੇ, ਹੁਣ ਤਾਂ ਪੈਣਾ ਹੀ ਆ ਵੀ ਰਾਤ ਨੂੰ ਉੱਥੇ ਵੀ ਜਾ ਕੇ, ਨਾਲੇ ਗੱਡੀ ਨਹੀਂ ਸੀ ਚੱਲਣੀ ਸਾਰੇ ਰਾਹ ਹਨਾ। ਫਿਰ ਆਪਾਂ ਵਾਪਸ ਮੁੜੇ ਆਏ ਸੀਗੇ, ਵਾਪਸ ਉਰੀ ਆ ਗਏ ਸੀਗੇ। ਹੁਣ ਆਪਾਂ ਚੱਲਾਂਗੇ ਇੱਥੋਂ ਸਵੇਰੇ ਸਵੇਰੇ, ਬਸ ਮਾੜੀ ਧੁੰਦ ਦੀ ਵੇਟ ਆ ਵੀ ਥੋੜੀ ਜਿਹੀ ਲਹਿ ਜੇ, ਫਿਰ ਗੱਡੀ ਨਹੀਂ ਚੱਲਣੀ, ਔਖਾ ਹੋ ਜਾਂਦਾ ਜੀ ਫਿਰ। ਚਲੋ ਮਿਲਦੇ ਆ ਤੁਹਾਨੂੰ ਠਹਿਰ ਕੇ।
ਸਬਜ਼ੀ ਬਹੁਤ ਵਧੀਆ ਬਣੀ ਸੀ।
ਦੂਜੀ ਕਾਹ ਚ ਪਾ ਕੇ ਗਰਮ ਕਰੇਂਗੇ?
ਜਾਂ ਉਹਦੇ ਚ ਕਰ ਲਾ।
ਮੂੰਹ ਚੋਂ ਉਂਗਲ ਕੱਢ ਵੀ ਲਈ ਦੀ ਹੁੰਦੀ ਹੈ।
ਹੁਣ ਪਰ ਅੱਗ ਕੱਢ ਕੇ ਇੱਥੇ ਮਿੱਠੀ ਮਿੱਠੀ ਅੱਗ ਨਾ ਹੋਈ ਜੇ, ਇੱਥੇ ਧਰ ਲੈ।
ਗਾਇਸ, ਭੁਜੀਆ ਖਾ ਲਓ।
ਉਹ ਇੱਥੇ ਧਰ ਦੋ, ਇਹਨੂੰ ਇਹਦੇ ਵਿੱਚ ਪਾ ਦੋ ਬਸ।
ਉਹ ਇੱਥੇ ਮੱਚ ਜੂਗੀ।
ਹੌਲੀ ਚੱਕ, ਨਹੀਂ ਮੱਚਦੀ।
ਮੱਚੂਗੀ ਇੰਨੀ ਅੱਗ ਤੇ, ਮੱਚੂਗੀ ਅੱਗ ਤੇ।
ਐਨਾ ਮੂੰਹ ਕਾ ਕਵਰ ਕੀਤਾ।
ਚੱਪਲਾਂ ਪੈਣੀਆਂ ਨੇ ਬਾਹਰੇ ਨਿਕਲਣੇ ਪੜਾਕਾ ਚੱਲਣਾ।
ਉੱਥੇ ਪਿਆ ਬੰਦ ਚੱਕ ਲਿਆ।
ਚੱਲ ਇਹ ਤਾਂ ਹੁਣ ਬਣੀ ਜਾਂਦੀ ਆ, ਮੈਂ ਆਟਾ ਗੁੰਨਾ ਜਾ।
ਖਤਮ ਹੋ ਗਏ ਫੇਰ
ਲੱਭ ਹੀ ਜਾਂਦੇ ਆ ਉਹ ਤੱਕ।
ਮੈਂ ਤੇਰੇ ਲਾਬੜੇ ਵੀ ਲਾਉ।
ਵਾਹਿਗੁਰੂ ਤੇਰੇ।
ਉਹ ਤੱਕ, ਉਹ ਕਿੱਧਰ ਜਾਂਦਾ ਜਾਂਦਾ ਉਹ ਤੱਕ। ਉੱਥੇ ਪਿਆ ਡੱਬਾ ਇੱਕ, ਰਾਤ ਰੱਖਿਆ ਨਾ ਨਾ ਚੱਕ ਦੇ। ਇੱਕ ਡੱਬਾ ਰੱਖਿਆ ਪਿਆ, ਲੱਭ ਲਾ। ਓਏ, ਇੱਥੇ ਹੀ ਪਿਆ।
ਅੰਦਰ ਲੈ ਗਿਆ ਜੀ।
ਲਿਆ, ਲੱਭ ਕੇ ਚੱਕ ਲਾ ਦੇ। ਲਿਆ ਲਿਆ, ਇੱਥੇ ਧਰ ਕੇ ਚਲਾ ਦੇ। ਉਹ ਉੱਥੇ ਰੱਖ।
ਲੈ ਮਿਸਤਰੀ ਲਿਆ ਦੇ ਜਰਾ।
ਪਟਾਕਾ ਤਾਂ ਖੇਤ ਆ।
ਫੇਰ ਲਾ ਦਿਆਂਗੇ।
ਫੇਰ ਲਾ ਦਾਂਗੇ।
ਟੈਂਕੀ ਭਰ ਗਈ ਲੱਗਦੀ।
ਟੈਂਕੀ ਭਰ ਗਈ।
ਆ ਦਹੀਂ ਡੁੱਲੂ ਜਾ ਉੱਤੇ ਨਾ ਚੱਕੀ ਪੁੱਤ, ਪੁੱਤ ਅੰਦਰ ਧਰੇ ਭਾਂਡੇ। ਛੋਟਾ ਡੋਲੂ ਕਿੱਥੇ ਆ? ਕੋਈ ਡੋਲੂ ਦਾ ਕੋਈ ਦੇਦਾ ਨਹੀਂ।
ਉਹ ਪਿਆ, ਉਹ ਪਿਆ, ਉਹ ਸਾਹਮਣੇ ਸੀ ਗੋਲੇ ਚ, ਗੋਲੇ ਚ।
ਗੋਲੇ ਚ ਮੈਂ ਕਹਿੰਦਾ ਮਾਂਜਿਆ ਹੀ ਨਹੀਂ ਹੋਣਾ ਉਹ ਡੋਲੂ। ਮੈਂ ਤਾਂ ਕੀ ਮਾ ਭਲਾ ਮੈਂ ਕਿਹਾ ਸੀ ਆ।
ਡੋਲੂ ਛੋਟਾ।
ਹਾਂ, ਕਿਹੜੇ ਗੋਲੇ ਚ?
ਇੱਥੇ ਨੇਰੀ ਜਿਹੀ ਉੱਠੀ ਵੇ ਖੁੰਝੇ ਚ, ਉੱਥੇ ਜੇ ਪਿਆ ਸੀ।
ਆ ਪਤਾ ਨਹੀਂ ਦੇਖਿਆ ਪਤਾ ਇਹਦੇ ਚ ਕੀ ਤੇ ਮਾਰਿਆ ਮਾਂਜਿਆ ਵੇਗਾ ਇੱਥੇ,
ਹੈਗਾ ਹੈਗਾ।
ਮਾਂਜਿਆ ਵੇਗਾ। ਸਬਜ਼ੀ ਗੋਭੀ ਚ ਪਾ।
ਹੋਰ ਉਹ ਆਂਦੇ ਸਮਾਂ ਤੇ ਉਹ ਫਿਰੋਜ਼ਪੁਰ ਨੂੰ ਚੜਾਉਣਾ।
ਰੋਜ਼ ਪਰ ਜਾਣਾ।
ਜੋਤ ਕਦੋਂ ਨੂੰ ਗਿਆ?
ਸਕੂਟਰ ਹੀ ਲੈ ਕੇ ਗਿਆ।
ਜੱਗੂ ਕੇ ਘਰੇ ਗਿਆ।
ਬਲਦੇਵ ਦਾ ਫੋਨ ਆਈ ਜਾਂਦਾ ਸੀ। ਨਾ ਇਹ ਕੀ ਉਹਨੂੰ ਦਵਾਈ ਦਵਾਉਣ ਗਏ ਨੇ ਸੁੱਖੇ ਦੇ ਪਾਪੇ ਨੂੰ? ਕਿਹਨੂੰ ਲੈ ਕੇ ਗਏ ਨੇ?
ਹਾਂ, ਸੁੱਖੇ ਦੇ ਪਤਾ ਨੀ ਡੈਡੀ ਨੂੰ, ਪਤਾ ਨੀ ਦੂਜੇ ਨੂੰ। ਉਹ ਪ੍ਰਦੀਪ ਨਹੀਂ ਗਿਆ, ਪ੍ਰਦੀਪ ਗਿਆ।
ਪ੍ਰਦੀਪ ਤੇ ਗੱਗੂ ਗਏ ਨੇ, ਸੁੱਖਾ ਤਾਂ ਹੈ ਨਹੀਂ ਇੱਥੇ।
ਹੂੰ, ਹੈ ਨੀ।
ਸੁੱਖਾ ਇੱਥੇ ਹੈ ਨਹੀਂ ਗਾ।
ਉਹ ਕਿੱਥੇ ਗਿਆ ਹੋਇਆ?
ਲੈਣ ਕੱਟੀ
ਫਿਰ ਉਹ ਉਹਦੇ ਚ ਲਾ ਲੈ, ਉਹ ਤਾਂ ਬਣਿਆ ਪਿਆ, ਸੁੱਕਿਆ ਪਿਆ
ਹਾਂ, ਕੋਈ ਨੀ, ਲੋੜ ਪੈ ਜੀ ਤਾਂ ਬਣਿਆ ਪਿਆ ਗਾ।
ਹੈਗਾ ਲਫਾਫਾ ਜਿਹਾ।
ਲਿਫਾਫੇ ਚ ਪਾ ਕੇ ਇੰਨਾ ਸਾਰਾ ਲਿਆ ਦੇ।
ਲਫਾਫੇ 'ਚ ਪਾ ਕੇ ਦੇ ਦੇ ਪੁੱਤ। ਇੱਕ ਤਾਂ ਚਿੱਬੜ ਪਾ ਫਿਰ ਬਹਿ ਜਾ ਬਸ ਚਿੱਬੜ ਪਾ।
ਲੈ ਚੱਲ ਚੱਲ।
ਚਿੱਬੜਾਂ ਵਾਲਾ ਤਾਂ ਹੋਰ ਆ।
ਦੋ ਕੁੱਟਾਂ ਰਹਿ ਗਈਆਂ ਇੱਕ।
ਨਾ ਨਾ ਨਾ।
ਬਸ ਦੇਖੋ, ਉਹ ਲੈਣ ਆ ਗਏ। ਕੁਛ ਨਹੀਂ ਕਰਦੀ ਹੈਗੀ ਕੋਈ ਕੰਮ ਕਾਰ ਜਦ ਦੇ ਕੇ ਬੈਠੀ ਤੇ ਬੈਠੀ। ਟਾਈਮ ਤਾਂ ਹੁਣ ਤੇ।
ਓਏ ਹਟ ਜਾ।
ਜਵਾਕ ਨੇ।
ਹਾਏ,
ਬਿਹਾਰੀ ਕੰਪਨੀ ਆ।
ਦੇ ਯਾਰ ਬੇਰੀਏ ਬਣੇ ਹੋਏ।
ਆ ਲੇਟੀ ਧਰਤੀ ਹੈ ਹੁਣ।
ਹਾਂ, ਇਹ ਵੀ ਲੇਟੀ ਰਿੰਨ ਕੇ ਪਾਈ ਦੀ ਆਪਾਂ, ਜ਼ਿਆਦਾਤਰ ਤਾਂ ਕੱਚੀ ਪਾਉਂਦੇ ਲੋਕ।
ਆ ਕੀ ਆ? ਇਹਦਾ ਰੱਖ ਦੇ।
ਗਗਨ, ਇੱਧਰ ਆ।
ਆਓ ਜੀ, ਸਾਨੂੰ ਬਣਾ ਕੇ ਦਿਓ।
ਚਲ ਠੀਕ ਹੈ, ਚਲ ਠੀਕ ਆ ਮਾਸੀ।
ਚੰਗਾ ਚਾਚਾ। ਆ ਕਹੇ ਜੀ ਆ ਓਏ। ਆ ਕਿਵੇਂ ਕਰਦੀ ਆ?
Bye bye.
ਆ ਕਿਵੇਂ ਕਰੀ ਜਾਂਦੀ ਆ ਕਾਲੇ?
ਆ ਡੱਬੀ।
ਵਧੀਆ।
ਇਹਦੀ ਅੱਖਾਂ ਖਰਾਬ ਹੋ ਰਹੀਆਂ ਨੇ।
ਨਿਗਾਹ ਘਟੀ ਵੀ ਹੁਣ ਫੇਰ।
ਹਾਏ, ਕੰਬੀ ਜਾਂਦੀ ਆ ਇਹ।
ਤੁਹਾਡੇ ਅੱਜ ਕੱਲ ਪੈਰਾਂ ਹੇਠਾਂ ਖਾਜ ਜ਼ਿਆਦਾ ਨਹੀਂ ਪੈਂਦੀ?
ਜੋਤ ਮੇਰੇ ਬਹੁਤ ਗਲਤੀ ਆ ਸੂਣ ਵਾਲੀ ਕੁੱਤੀ ਆ।
Bye guys. ਅੱਜ ਦੀ ਵੀਡੀਓ ਦੇ ਐਂਡ ਆਪਾਂ ਇੱਥੇ ਹੀ ਕਰਦੇ ਹਾਂ। ਮਿਲਦੇ ਹਾਂ ਨਵੀਂ ਵੀਡੀਓ ਦੇ ਨਾਲ, ਤਦ ਤੱਕ ਲਈ ਪਿਆਰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ, ਬਾਏ ਬਾਏ।
ਉੱਤੋਂ ਬਾਜ।